ਹੈਲੋ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਹਾਨੂੰ ਰਾਤ ਵਾਲਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਅੱਜ ਆਪਣੇ ਪਿੰਡ ਹੈਗਾ,
ਆ ਰਾਤ ਬਲੌਗ ਬਣਾਇਆ ਸੀ।
ਬਣਾਇਆ ਤਾਂ ਹੈਗਾ, ਤੈਨੂੰ ਪਤਾ ਨਹੀਂ ਲੱਗਿਆ, ਬਣਾਇਆ ਤਾਂ ਹੈਗਾ ਸੀ।
ਕਿਨੇ?
ਤੇ ਅੱਜ ਆਪਣੇ ਪਿੰਡ ਮੇਲਾ, ਤੇ ਉੱਤੋਂ ਹੋ ਗਏ ਬੱਦਲ, ਦੇਖੋ ਕਿੰਨੇ ਕਿੰਨੇ। ਪਹਿਲਾਂ ਸਵੇਰੇ ਕਣੀਆਂ ਪਈਆਂ ਨੇ।
ਅੱਜ ਜੇ ਹੈ ਨਾ, ਜੇ ਅਹ, ਜਦ ਮੈਂ ਆਹ ਵਾਲੇ ਬਲੌਗ 'ਚ ਨਾਨੂ ਦੇ ਫੋਨ ਤੇ ਬਲੌਗ ਬਣਾਉ, ਤੁਹਾਨੂੰ ਮੇਰਾ ਬਲੌਗ ਦੇ ਵਧੀਆ ਲੱਗੂ, ਇਹਨੂੰ
ਹਾਂ,
ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ।
ਤੇ ਐ ਦੱਸੋ ਫਿਰ ਖੇਡਾਂ ਅੱਜ ਕੀ ਕੀ ਲਵੋਗੇ ਉੱਥੋਂ?
ਖੇਡਾਂ
ਹਾਂ,
ਮੇਲੇ ਤੋਂ ਖੇਡਾਂ ਲਵਾਂਗੇ।
ਟਰੈਕਟਰ ਟਰਾਲੀ, ਜੇਸੀਬੀ।
ਹੋ- ਹੋਰ ਆਈ ਸੱਕ ਤੇ ਐਡੇ ਐਡੇ ਸੰਦ।
ਪਤਾ ਹੀ ਨਹੀਂ।
ਹਾਂ,
ਤੇ ਖਾਣ ਨੂੰ ਕੀ ਲਵੋਗੇ?
ਉਹਨੂੰ ਕੁਛ ਨਹੀਂ ਲੈਂਦਾ।
ਰਾਤ ਕੀ ਖਾਧਾ ਤੀ ਚੰਗਾ ਫਿਰ ਇਹ ਤਾਂ ਦੱਸ ਦੋ।
ਮੈਂ
ਹਾਂ,
ਨਾ ਖੜ ਜੋ, ਖੜ ਜੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਭੁੱਲ ਗਿਆ ਸੀ ਪਹਿਲਾਂ, ਪਹਿਲਾਂ ਭੁੱਲ ਗਿਆ ਸੀ।
ਬੰਦ ਕਰੀ।
ਹਨਾ ਅੱਜ ਦੇਖ ਲਓ ਉੱਪਰ ਕਿੰਨਾ ਬੱਦਲ ਹੋਇਆ ਪਿਆ, ਨਾਲੇ ਐ ਨਹੀਂ ਪਤਾ ਮੀਂਹ ਆ ਜੇ ਜਾਂ ਨਹੀਂ ਆਉਂਦਾ।
ਇੱਕ ਮਿੰਟ। ਹਾਂ, ਹੂੰ ਹਾਂ,
ਤੇ ਇੱਧਰ ਮੇਰੇ ਨਾਨੂ ਬੈਠੇ ਨੇ।
ਅੱਛਾ, ਹਾਂ, ਤੇ ਹੋਰ?
ਆ ਮੇਰੀ ਬੰਦੂਕ ਆ।
ਹੂੰ, ਅੱਛਾ। ਇੱਕ ਮਿੰਟ 'ਚ ਹੀ ਆ ਗਿਆ ਮੀਂਹ, ਦੇਖੋ ਲੈ, ਇੱਕ ਮਿੰਟ ਦੇ ਵਿੱਚ ਵਿੱਚ ਹੀ ਕਰਤਾ ਮੇਲਾ ਖਰਾਬ। ਬੱਲੇ, ਦੇਖੋ ਜੀ, ਇਹ ਨੇ ਰੱਬ ਦੇ ਰੰਗ। ਲਓ ਜੀ, ਅੱਜ ਤਾਂ ਮੀਂਹ ਅੱਗੇ ਵਾਂਗੂ ਚੱਲ ਪਿਆ, ਰੁਕਣ ਦਾ ਨਾਂ ਹੀ ਨਹੀਂ ਹੈਗਾ। ਇਹ ਮੇਲਾ ਹੋ ਗਿਆ ਉਹ ਕੈਂਸਲ ਲਈ। ਹੁਣ ਕਿਹੜਾ ਮੇਲਾ ਲੱਗੂ ਇੰਨੇ ਮੀਂਹ ਦੇ ਵਿੱਚ? ਭਾਰੀ ਮੀਂਹ ਪੈ ਰਿਹਾ ਹੈਗਾ ਜ਼ਿਆਦਾ। ਹੂੰ। ਲਓ ਜੀ, ਮੇਲੇ ਤੇ ਲੱਗ ਗਈ ਸੰਗਤ ਲੰਘਣ ਮੱਥਾ ਟੇਕਣ ਲਈ। ਕੁਛ ਇੱਧਰੋਂ ਆ ਰਹੇ ਨੇ, ਦੇਖੋ ਜੀ। ਪਰ ਮੀਂਹ ਨੇ ਮੇਲਾ ਖਰਾਬ ਕਰਤਾ। ਥੋੜ੍ਹੇ ਥੋੜ੍ਹੇ ਲੋਕ ਜਾ ਰਹੇ ਨੇ। ਹੁਣ ਮੀਂਹ ਰੁਕੇ ਤਾਂ ਮੱਥਾ ਟੇਕਣ ਲਈ ਥੋੜ੍ਹੇ ਥੋੜ੍ਹੇ ਜਾਂਦੇ ਨੇ। ਤੇ ਬਾਕੀ ਦੇਖੋ ਬੱਦਲ। ਹੋਰ ਕਾਲੇ ਠੀਕ ਠਾਕ? ਹਜੇ ਵੀ ਮੀਂਹ ਦੀ ਤਿਆਰੀ ਹੈ।
ਮੇਲੇ ਦਾ ਮੀਂਹ ਨੇ ਮੇਲਾ ਖਰਾਬ ਕਰਤਾ। ਲਓ ਜੀ, ਆਪਾਂ ਬਾਹਰ ਨੂੰ ਸਾਹਮਣੇ ਡਾਹ ਲਈ ਕੁਰਸੀ ਤੇ ਇੱਥੇ ਬੈਠ ਕੇ ਦੇਖਦੇ ਹਾਂ ਮੇਲਾ, ਕਿਉਂਕਿ ਮੀਂਹ ਹੁਣ ਤਾਂ ਵੈਸੇ ਰੁਕਿਆ ਹੋਇਆ ਤੇ ਬਹੁਤ ਹਟੇ। ਤੇ ਆਪਾਂ ਇੱਥੇ ਬੈਠੇ ਹਾਂ ਗਲੀ ਨੂੰ ਸਾਹਮਣੇ, ਇੱਥੇ ਬੈਠ ਕੇ ਹਜੇ ਦੇਖਦੇ ਆਂਗੇ ਮੇਲਾ। ਤੇ ਫਿਰ ਇੰਨੇ ਜਦੋਂ ਵਧੀਆ ਹੋਇਆ ਮੌਸਮ, ਫਿਰ ਦੇਖਾਂਗੇ, ਗੇੜਾ ਵੀ ਜ਼ਰੂਰ ਦੇ ਕੇ ਆਵਾਂਗੇ। ਤੇ ਆਪਣੇ ਰਿਸ਼ਤੇਦਾਰਾਂ ਨੇ ਵੀ ਆਉਣਾ ਤੇ ਅੱਜ ਮੇਲੇ ਤੇ, ਦੇਖੋ ਆਉਂਦੇ ਆ ਕਿ ਨਾ। ਸਵੇਰੇ ਤਾਂ ਕਹਿੰਦੇ ਕਹਿੰਦੇ ਆਵਾਂਗੇ ਤੇ ਉਸ ਤੋਂ ਬਾਅਦ ਮੀਂਹ ਆ ਗਿਆ ਤੇ ਕਾਫੀ। ਦੇਖੋ ਹੁਣ ਵੀ ਆਉਂਦੇ ਆ ਜਾਂ ਨਹੀਂ। ਦੇਖੋ ਜੀ, ਜਦੋਂ ਵੀ ਮੀਂਹ ਪੈਂਦਾ ਇਹ ਦਰਵੇਸ਼ ਆ ਕੇ ਇੱਥੇ ਬੈਠ ਜਾਂਦਾ ਵਿਚਾਰਾ। ਕਣੀਆਂ ਆ ਜਾਂਦੀਆਂ ਨੇ ਜਦੋਂ ਇੱਥੇ ਆ ਕੇ ਬੈਠ ਕੇ, ਇੱਥੇ ਆ ਕੇ ਬੈਠ ਕੇ ਬਸ ਉਹ ਕਰ ਲੈਂਦਾ, ਮੀਂਹ ਲੰਘਾ ਲੈਂਦਾ, ਬੈਠਾ ਰਹਿੰਦਾ।
ਉਹ ਜੀਭ ਕੱਢਦੇ ਹੋ ਮੈਂ।
ਨਾ ਇਹ ਕਿਸੇ ਨੂੰ ਕੁਛ ਕਹਿੰਦਾ ਬਿਲਕੁਲ ਵੀ, ਚੁੱਪ ਕਰਿਆ ਬੈਠਾ ਰਹਿੰਦਾ ਵਿਚਾਰਾ। ਕਲਾਸ ਨਾ ਬੰਦਾ ਇਹ ਜਮਾਂ ਨੀ ਟਿਕਦਾ ਹੈਗਾ, ਹਰ ਵਕਤ ਇਹ ਇੱਲਤ ਕਰਦਾ ਰਹਿੰਦਾ।
ਨਾ ਨਾਨੂ ਜੀ, ਨਾਨੂ।
ਲੋਕ ਤਾਂ ਪਾਗਲ ਕਹਿਣਗੇ ਐ ਬੋਲਦਾ ਉਹਨੇ ਵੱਡਿਆਂ ਨੂੰ।
ਮੈਂ ਤੁਹਾਨੂੰ ਕਹਿਣਾ ਨਾਨੂ ਮੋਟੇ।
ਆਹ ਦੇਖ ਲਓ ਇੱਧਰ ਮੀਂਹ ਪੈਂਦਾ, ਦੁਬਾਰੇ ਫੇਰ ਆ ਗਈਆਂ ਕਣੀਆਂ। ਲਓ ਜੀ, ਉਹ ਸਾਹਮਣੇ ਮੇਲਾ ਦੇਖ ਲਓ, ਮੇਲੇ ਦਾ ਹਾਲ ਅੱਜ ਹੋਇਆ ਪਿਆ ਖਰਾਬ ਕੰਮ। ਆਪਾਂ ਵੀ ਹੁਣ ਅੰਦਰ ਚੱਲਦੇ ਹਾਂ, ਮੀਂਹ ਤਾਂ ਬੰਦ ਨਹੀਂ ਹੋ ਰਿਹਾ, ਮੇਲੇ ਦਾ ਟਾਈਮ ਨਿਕਲ ਚੁੱਕਿਆ। ਇੱਕ ਡੇਢ ਵਜੇ ਥਾਈਂ ਦੋ ਥਾਈਂ ਮੇਲਾ ਹੁੰਦਾ ਤੇ ਹਜੇ ਮੀਂਹ ਪਈ ਜਾਂਦਾ। ਐਂ ਵਿੱਚ ਵਿੱਚ ਦੀ ਲੋਕ ਜਾ ਜਾ ਕੇ ਕੋਈ ਕੋਈ ਮੱਥਾ ਟੇਕੀ ਜਾਂਦਾ। ਦੇਖੋ ਜੀ ਮੇਲਾ, ਮੈਂ ਵੀ ਆ ਗਿਆ ਗੇੜਾ ਮਾਰਨ, ਇਹ ਬਾਹਰ ਦੂਰੋਂ ਦਿਖਾ ਰਿਹਾ। ਤੇ ਹੁਣ ਆਪਾਂ ਵਿੱਚ ਦੀ ਲੰਘਾਂਗੇ ਇੱਕ ਵਾਰੀ ਮੇਲੇ ਦੇ, ਪਰ ਜ਼ਿਆਦਾ ਵੀਡੀਓ ਨਹੀਂ ਬਣਨੀ, ਇਕੱਠ ਕਾਫੀ ਹੋ ਗਿਆ। ਹੋਰ ਕਿਆ ਬੋਲੇ ਤੇ ਦੇਖੋ ਜੀ ਗੁਰਦੁਆਰੇ ਉਹਨਾਂ ਤਾਂ ਨਹੀਂ ਭਰਿਆ ਜਿੰਨਾ ਅੱਗੇ ਮੇਲਾ ਭਰਦਾ ਮਤਲਬ। ਗਾਂਹ ਜਾ ਕੇ ਮੈਂ ਭੀੜ ਜੀ ਵੱਧ ਉਧਰ।
ਹੂੰ। ਨਹੀਂ, ਵਿਚਾਲੇ ਸੈਂਟਰ 'ਚ ਲੈ ਲਾ, ਉਹ ਜਿੱਥੇ ਕੁਰਸੀ ਉੱਥੇ ਖੜ ਕੇ ਉਹਨਾਂ ਨੂੰ।
ਹਾਂ, ਇਹ ਸਿੱਧਾ ਲੰਘ ਚੱਲਦੇ ਉਧਰ ਨੂੰ। ਨਹੀਂ, ਇਸ ਵੇਲੇ ਫੁੱਲ ਜ਼ੋਰ ਹੁੰਦਾ ਮੇਲੇ ਦਾ, ਪਰ ਅੱਜ ਮੀਂਹ ਕਰਕੇ ਬਹੁਤ ਘੱਟ। ਲਓ ਜੀ, ਆਪਾਂ ਮੈਂ ਤਾਂ ਆਪਾਂ ਆ ਕੇ ਗੱਗੀ ਲਵੇ ਤੇ ਨਾਲੇ ਮੇਲਾ ਦੇਖਿਆ ਵਿੱਚ ਦੀ, ਤੇ ਉੱਥੇ ਵੀਡੀਓ ਜ਼ਿਆਦਾ ਬਣੀ ਨਹੀਂ, ਭੀੜ ਬਹੁਤ ਜ਼ਿਆਦਾ ਸੀ, ਕਿਉਂਕਿ ਹੁਣ ਕਣੀਆਂ ਹਟੀਆਂ ਨੇ, ਧੁੱਪ ਨਿਕਲੀ ਹੈ ਤੇ ਸਾਰੇ ਲੋਕ ਆ ਗਏ ਇਕੱਠੇ ਹੀ ਮੱਥਾ ਟੇਕਣ ਲਈ, ਤਾਂ ਕਰਕੇ ਭੀੜ ਸੀਗੀ ਜ਼ਿਆਦਾ। ਵੀਡੀਓ ਨਹੀਂ ਮੈਂ ਬਣਾਈ ਹੈਗੀ, ਫਿਰ ਇਕੱਠ ਦੇ ਵਿੱਚ ਮੁਸ਼ਕਲ ਹੋ ਜਾਂਦਾ।
ਲਓ ਜੀ, ਦੇਖੋ ਸਪਰਸ਼ ਦਾ ਅਸਲਾ ਇਹ ਲੈ ਕੇ ਆਇਆ ਮੇਲੇ ਤੋਂ। ਇੰਨਾ ਅਸਲਾ ਖਰੀਦ ਲਿਆ ਆ। ਹੁਣ ਇੱਧਰ ਪੀਂਦੇ ਚਾਹ ਬੈਠਾ, ਨਾਲ ਖਾਂਦਾ ਪਕੌੜੇ।
ਹੁਣ ਨਾ ਕਹਿ ਕੋਈ ਬਾਦਮੀ ਘੱਟ ਗੱਲ ਕਰ।
ਫਿਰ ਹੁਣ ਵੱਧ ਘੱਟ ਰਹੇ ਬੋਲਦੇ ਕੋਈ, ਇਹਦੇ ਕੋਲ ਅਸਲਾ ਬਹੁਤ ਹੈ।
ਖਤਮ ਕਰਤੇ।
ਖਤਮ ਕਰਤੇ ਕੌਣ?
ਸ਼ੇਰਪੁਰ ਬੁਟੀਕ ਕੱਪੜੇ ਆ ਇਹਦੇ ਮਾਮੇ ਹੁਣ ਜਸਵੀਰ ਨੂੰ ਕਿੰਨਾ ਸੋਹਣਾ ਸੂਟ ਆ।
ਹੁਣ ਕਹਿੰਦਾ ਮੈਨੂੰ ਕੋਈ ਵੱਧ ਘੱਟ ਬੋਲਿਓ ਸੀ, ਕਹਿੰਦਾ ਮੇਰੇ ਕੋਲ ਅਸਲਾ ਬਹੁਤ ਹੈਗਾ।
ਗੋਲੀ ਚਲਾ
ਉਹਦੀ ਮਾਰੂ ਗੋਲੀ। ਇੱਕ ਅਸੀਂ ਇਹਦੇ ਦਾਦੇ ਨੂੰ ਜ਼ਰੂਰ ਬੋਲਾਂਗੇ ਹਨਾ, ਫਿਰ ਤਾਂ ਨਹੀਂ ਮਾਰਦਾ। ਜਿਸ ਤੇਰੇ ਦਾਦੇ ਨੂੰ ਕੁਛ ਕਹਾਂਗੇ, ਕਹੋਗੇ ਫਿਰ ਵੀ ਮਾਰੋਗੇ? ਕਿਉਂ, ਤੁਹਾਡੇ ਦਾਦੇ ਨੂੰ ਅਸੀਂ ਕਹਿ ਨਹੀਂ ਸਕਦੇ?
ਸਬਸਕ੍ਰਾਈਬ ਕਰ ਦਿਓ ਮੇਰੇ ਨਾਮ ਦਾ ਚੈਨਲ।
ਸਬਸਕ੍ਰਾਈਬ ਕਰ ਦਿਓ ਮੇਰੇ ਨਾਮ।
ਉੱਚੀ ਬੋਲ।
ਚੈਨਲ ਸਬਸਕ੍ਰਾਈਬ ਕਰ ਦਿਓ ਮੇਰੇ ਨਾਮ।
ਤੇਰਾ ਬੋਲ ਤਾਂ ਚਾਹੁੰਦਾ ਹੀ ਨਹੀਂ ਹੈਗਾ, ਉੱਚੀ ਬੋਲੋ।
ਸਬਸਕ੍ਰਾਈਬ।
ਲੈ ਆ ਦੇਖ ਲੈ ਜੀ ਦਾ।
ਸ਼ੱਕਰਪਾਰਾ ਚੈਨਲ, ਸ਼ੱਕਰਪਾਰਾ ਸਬਸਕ੍ਰਾਈਬ ਸਬਸਕ੍ਰਾਈਬ। ਲਓ ਜੀ, ਕਾਤੀ ਸਪਰਸ਼ ਦਾ ਅਸਲਾ ਇਹ ਬਾਹਰਲਾ ਮੰਗਾਇਆ ਹੋਇਆ ਇਹਨੇ। ਕੀ ਹੈ ਸਪਰਸ਼ ਇਹ?
ਅਸਲਾ।
ਅਸਲਾ ਕਿੱਥੋਂ ਮੰਗਾਇਆ ਤੀਆ?
ਬਾਹਰ ਤੋਂ।
ਕਿਹੜੇ ਕੀ ਤੋਂ ਮੰਗਾਇਆ ਤੀ ਬਾਹਰੋਂ?
ਦਾਦੂ ਤੋਂ।
ਦਾਦੂ ਤੋਂ? ਕਿਹੜੇ ਦੇਸ਼ ਚੋਂ? ਹੂੰ ਕਿਹੜੇ ਚੋਂ ਇਹ ਤਾਂ ਦੱਸ ਦੇ।
ਓਹੋ, ਮੈਂ ਸਿਰ ਤੋਂ।
ਕਿਹੜਾ ਕਿਹੜੇ ਦੇਸ਼ ਚ ਨੇ ਦਾਦੂ?
ਇੰਡੀਆ ਚ।
ਇੰਡੀਆ ਚ? ਇੰਡੀਆ ਤਾਂ ਆਪਣਾ ਦੇਸ਼ ਹੀ ਹੈਗਾ।
ਤੇ ਕੈਨਾ ਕੈਨੇਡਾ ਚ।
ਕੈਨੇਡਾ ਚ, ਹਾਂ ਵੀ ਹਾਂ।
ਆ ਦੋ ਉਂਗਲੀਆਂ ਨੇ ਤਾਂ।
ਠੀਕ, ਦੋ ਗੋਲੀਆਂ ਨੇ ਇਹ 'ਚ?
ਆ ਦੇਖੋ।
ਦੇਖਿਆ।